ਤੁਸੀਂ ਦੇਖ ਰਹੇ ਹੋ BALWANT SAMMEWALI ( LIVE ) ਵਿੱਚ ਆਪ ਸਭ ਦਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਾਲਮੀਕ ਸੇਵਾ ਸੋਸਾਇਟੀ ਵੱਲੋਂ ਸ਼੍ਰੋਮਣੀ ਸ਼ਹੀਦ ਬਾਬਾ ਲੰਗਰ ਸਿੰਘ ਜੀ ਦੀ ਯਾਦਗਾਰੀ ਗੇਟ ਰਿਪੇਅਰ ਕਰਾਉਣ ਸੰਬੰਧੀ ਡੀਸੀ ਸ੍ਰੀ ਮੁਕਤਸਰ ਸਾਹਿਬ ਨੂੰ ਦਿੱਤਾ ਮੰਗ ਪੱਤਰ।
ਡੀਸੀ ਦਫ਼ਤਰ ਸਾਡਾ ਪਹੁੰਚਣ ਦਾ ਮਕਸਦ ਸੀਗਾ ਕਿ ਸ਼੍ਰੋਮਣੀ ਸ਼ਹੀਦ ਬਾਬਾ ਲੰਗਰ ਸਿੰਘ ਜੀ, ਜੋ ਕਿ ਉਹਨਾਂ ਦਾ ਬਹੁਤ ਤਗੜਾ ਇਤਿਹਾਸ ਹੈ, ਉਹਨਾਂ ਦੀ ਯਾਦ ਵਿੱਚ ਬਣਾਏ ਗਏ ਕੋਟਕਪੂਰਾ ਰੋਡ ਤੇ ਸਥਿਤ ਯਾਦਗਾਰੀ ਗੇਟ ਬਾਬਾ ਲੰਗਰ ਸਿੰਘ, ਜਿਹੜਾ ਕਿ ਕੋਟਕਪੂਰਾ ਰੋਡ ਤੇ ਸਥਿਤ ਹੈ, ਉਹਦੀ ਜਿਹੜੀ ਹਾਲਤ ਹੈ ਉਹ ਖਸਤਾ ਹੋ ਚੁੱਕੀ ਹੈ। ਉਹਦੀ ਜਿਹੜੀ ਛੱਤ ਹੈਗੀ ਹੈ ਵੀ ਉਹ ਕਿਸੇ ਵੀ ਟਾਈਮ ਹਾਦਸੇ ਦਾ ਕਾਰਨ ਬਣ ਸਕਦੀ ਹੈ। ਸੋ ਅਸੀਂ ਮਾਣਯੋਗ ਅੱਜ ਡਿਪਟੀ ਸਾਹਿਬ ਨੂੰ ਇਹ ਬੇਨਤੀ ਪੱਤਰ, ਮੰਗ ਪੱਤਰ ਦਿੱਤਾ ਹੈ ਕਿ ਜਿਹੜਾ ਉਹ ਸਰਕਾਰ ਵੱਲੋਂ ਹੀ ਬਣਾਏ ਗਏ ਸੀ ਯਾਦਗਾਰੀ ਗੇਟ, ਤੇ ਉਹਨਾਂ ਦੀ ਜਿਹੜੀ ਹੈ ਸਾਂਭ ਸੰਭਾਲ ਤੇ ਜਿਹੜੀ ਉਹਦੀ ਰਿਪੇਅਰ ਹੈ ਉਹ ਜਲਦ ਤੋਂ ਜਲਦ ਕੀਤੀ ਜਾਵੇ, ਤਾਂ ਕਿ ਹੁਣ ਮੇਲਾ ਮਾਘੀ ਨੇੜੇ ਆ ਰਿਹਾ ਤੇ ਇੱਥੋਂ ਦੀਆਂ ਜਿਹੜੀਆਂ ਸੰਗਤਾਂ ਮੁਕਤਸਰ ਵਿਖੇ ਬਹੁਤ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ ਤੇ ਉਹਦਾ ਜਿਹੜਾ ਹੈਗਾ ਮਾੜਾ ਪ੍ਰਭਾਵ ਪੈਂਦਾ। ਸੋ ਉਹਦੀ ਦਿੱਖ ਨੂੰ ਵਧੀਆ ਬਣਾਉਣ ਵਾਸਤੇ ਅਸੀਂ ਮੰਗ ਪੱਤਰ ਅੱਜ ਦਿੱਤਾ।
ਇਸ ਤਰ੍ਹਾਂ ਦੀਆਂ ਕੁਝ ਹੋਰ ਵੀ ਥਾਵਾਂ ਹੈ ਜਿਹੜੀਆਂ ਖਸਤਾ ਹਾਲਤ ਵਿੱਚ ਹੈ?
ਬਿਲਕੁਲ ਹੈਗੀ ਹੈ ਜੀ। ਅਸੀਂ ਸਮਾਂ ਸਮਾਂ ਜਿਵੇਂ ਸਾਡੇ ਧਿਆਨ ਚ ਆਉਂਦਾ, ਅਸੀਂ ਉਹ ਪ੍ਰਸ਼ਾਸਨ ਨੂੰ ਜਿਹੜਾ ਪ੍ਰਸ਼ਾਸਨ ਦੇ ਜਿਹੜੇ ਅੰਡਰ ਆ ਉਹਨਾਂ ਨੂੰ ਪ੍ਰਸ਼ਾਸਨ ਨੂੰ ਅਸੀਂ ਇਹ ਯਾਦ ਕਰਾਉਂਦੇ ਰਹਿੰਦੇ ਹਾਂ। ਪਰ ਇਹ ਜਿਹੜੀ ਸਰਕਾਰਾਂ ਕਈ ਵਾਰੀ
ਜਿਹੜੀ ਡੀਸੀ ਆਫਿਸ ਦੇ ਸਾਹਮਣੇ ਬਾਬਾ ਸਾਹਿਬ ਦੀ ਇੱਕ ਮੂਰਤੀ ਲੱਗੀ ਹੋਈ, ਪਾਰਕ ਦਾ ਬੁਰਾ ਹਾਲ ਹੈ। ਕਈ ਸੰਸਥਾਵਾਂ ਵੱਲੋਂ ਜਿਹੜੀ ਐਪਲੀਕੇਸ਼ਨਾਂ ਵੀ ਦਿੱਤੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜੇ ਸਰਕਾਰੀ ਥਾਵਾਂ ਤੇ ਤੇ ਸਰਕਾਰ ਵੱਲੋਂ ਬਣਾਏ ਜਾਂਦੇ ਆ ਨਾ ਜੀ, ਉਹਨਾਂ ਦੀ ਜਿਹੜੀ ਸਾਂਭ ਸੰਭਾਲ ਹੈਗੀ ਉਹ ਸਰਕਾਰ ਵੱਲੋਂ ਹੀ ਕੀਤੀ ਜਾਂਦੀ ਹੈ। ਪਰ ਇਹ ਜਿਹੜੀ ਆਮ ਆਦਮੀ ਦੀ ਸਰਕਾਰ ਹੈਗੀ ਹੈ, ਇਹ ਸਾਰੀਆਂ ਸਰਕਾਰਾਂ ਨਾਲੋਂ ਮਾੜੀ ਸਾਬਤ ਹੋਈ ਹੈ। ਇਹ ਚੁਟਕਲਿਆਂ ਦੀ ਸਰਕਾਰ ਹੈ, ਕੰਮ ਕੋਈ ਨਹੀਂ ਕਰਦੀ। ਅੱਜ ਵੀ ਅਸੀਂ ਸੁੱਤੀ ਸਰਕਾਰ ਨੂੰ ਇੱਕ ਸੁਨੇਹਾ ਹੀ ਦੇਣ ਆਏ ਹਾਂ ਡੀਸੀ ਸਾਹਿਬ ਦੇ ਥਰੂ, ਤੇ ਅਸੀਂ ਵੀ ਮੰਗ ਪੱਤਰ ਅੱਗੇ ਦਿੱਤਾ ਸੀਗਾ ਪਰ ਸੁਣਵਾਈ ਨਹੀਂ ਹੋਈ ਜੀ।